ਜੱਗ ਵਿੱਚ ਆਇਆ ਨਾਮ ਦੇ ਧਿਆਉਣ ਨੂੰ ਬੰਦਿਆ ਨਕਾਰਿਆ, ਭੁੱਲ ਗਿਆ ਰੱਬ ਜ਼ਿੰਦਗੀ ਦੇ ਰੌਣ ਨੂੰ ਫਿਰੇ ਹੰਕਾਰਿਆ।
ਉਹ ਸਭਨਾ ਤੇ ਉਸ ਦਾ ਹੁਕਮ ਚੱਲਦਾ, ਜੋ ਬੰਦੇ ਨੂੰ ਘੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਆਓ ਜੱਗ ਵਿੱਚ ਆਇਆ ਨਾਮ ਦੇ ਧਿਆਉਣ ਨੂੰ ਬੰਦਿਆ ਨਕਾਰਿਆ, ਭੁੱਲ ਗਿਆ ਰੱਬ ਜ਼ਿੰਦਗੀ ਦੇ ਰੌਣ ਨੂੰ ਫਿਰੇ ਹੰਕਾਰਿਆ।
ਉਹ ਸਭਨਾ ਤੇ ਉਸ ਦਾ ਹੁਕਮ ਚੱਲਦਾ, ਜੋ ਬੰਦੇ ਨੂੰ ਘੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਆਓ ਵੱਡੇ ਵੱਡੇ ਹੋ ਕੇ ਦੁਨੀਆ ਤੋਂ ਤੋਰ ਗਏ, ਬਣੀ ਆਵਾ ਜਾਵੀਐ। ਪਾਣੀ 'ਚ ਪਤਾਸੇ ਵਾਂਗਰਾਂ ਉਹ ਖੋਰ ਗਏ, ਟਲਦੀ ਨਾ ਭਾਵੀਐ।
ਉਹ ਜਿਹੜਾ ਬਲ ਰਾਜੇ ਨੂੰ ਪਤਾਲ ਘੱਲਦਾ, ਮਿੰਟਾਂ 'ਚ ਛੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਆਓ ਬਣੀ ਪੰਜਾਂ ਤੱਤਾਂ ਦੀ ਬਣਤ ਤੇਰੀ ਐ, ਫੇਰ ਦਾ ਤੂੰ ਫੁੱਲਿਆ। ਭੰਨ ਦੇਂਦੀ ਧੌਣ ਮੌਤ ਦੀ ਪਸੇਰੀ ਐ, ਲੱਦੀ ਦਿਆ ਦੁੱਲਿਆ।
ਉਹ ਢਲ ਜੇਗਾ ਅੱਗ ਤੇ ਜੋ ਲੋਹਾ ਢਲਦਾ, ਢਲ ਜੇਗਾ ਅੱਗ ਤੇ ਜੋ ਲੋਹਾ ਢਲਦਾ, ਤੂੰ ਬਣੇਗਾ ਚੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਆਓ ਬੱਕਰੇ ਨੇ ਮੈਂ ਆਖਿਆ ਜ਼ਬਾਨ ਚੋਂ, ਬੱਕਰੇ ਨੇ ਮੈਂ ਆਖਿਆ ਜ਼ਬਾਨ ਚੋਂ, ਵੱਢ ਤਾ ਕਸਾਈ ਨੇ। ਖੱਟ ਲੈ ਕੋਈ ਨੇਕੀ ਬੰਦਿਆ ਜਹਾਨ ਚੋਂ, ਸਮਝ ਮੌਤ ਆਈ ਨੇ।
ਉਹ ਸੁੱਕ ਜਾਣਾ ਮੁੱਢ ਜ਼ਿੰਦਗੀ ਦੀ ਵੱਲ ਦਾ, ਨਾਸ ਹੋ ਜੂ ਫਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਆਓ ਸਾਂਭ ਸਾਂਭ ਜਿਹੜੇ ਰੱਖਦਾ ਸਰੀਰ ਨੂੰ, ਕਿਸੇ ਕੰਮ ਆਉਣਾ ਨਹੀਂ। ਹੋ ਸਾਂਭ ਸਾਂਭ ਜਿਹੜੇ ਰੱਖਦਾ ਸਰੀਰ ਨੂੰ, ਕਿਸੇ ਕੰਮ ਆਉਣਾ ਨਹੀਂ। ਮੌਤ ਦੀ ਕੁਲਹਾੜੀ ਕੱਢ ਦੂ ਪਨੀਰ ਨੂੰ, ਕਿਸੇ ਨੇ ਛਡਾਉਣਾ ਨਹੀਂ।
ਉਹ ਲੱਗ ਜਾਣਾ ਮੋਢਾ ਜ਼ਿੰਦਗੀ ਦੇ ਮੱਲ ਦਾ, ਕਾਲਜਾਂ ਦਬੱਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਓ ਖੰਡੇ ਨਾਲੋਂ ਤਿੱਖੀ ਅਤੇ ਵਾਲੋਂ ਨਿੱਕੀ ਐ, ਲੰਘਾਉਣਾ ਵਿੱਚੋਂ ਗਲੀ ਦੇ। ਕੌਡੇ ਕੋਲੋਂ ਜਾਚ ਜਮਦੂਤਾਂ ਸਿੱਖੀ ਐ, ਸੁਣੇ ਮੈਂ ਪਾਪੀ ਤਲੀ ਦੇ।
ਉਹ ਸਿਰ ਜੰਮ ਦੂਤਾਂ ਵਾਲਾ ਡੰਡਾ ਚੱਲਦਾ, ਹੰਧੇੜੂ ਮਾਸ ਖੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਓ ਪਿਛਲਾ ਜੋ ਬੀਜਿਆ ਤੂੰ ਫਿਰੇ ਵੱਢਦਾ, ਅੱਗੇ ਚੰਗਾ ਬੀਜ ਲੈ। ਲੈਣੇ ਦੇਣੇ ਵਾਲਾ ਗੇੜ ਨਹੀਂਓ ਛੱਡਦਾ, ਬਦਲ ਨਸੀਬ ਲੈ।
ਉਹ ਕਵੀ ਜਰਨੈਲ ਕੈਸ਼ਟਾਂ 'ਚ ਚੱਲਦਾ, ਗੇੜ ਅੰਨ ਜਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਦੁਨੀਆ ਦੇ ਜੇ ਤੂੰ ਤੁਰੇ ਹੱਥ ਝਾੜ ਕੇ, ਦਾਰਾ ਤੇ ਸਿਕੰਦਰਾ ਹੋ। ਦੁਨੀਆ ਦੇ ਜੇ ਤੂੰ ਤੁਰੇ ਹੱਥ ਝਾੜ ਕੇ, ਦਾਰਾ ਤੇ ਸਿਕੰਦਰ। ਮਾਰਿਆ ਹਰਨਾਕਸ਼ ਨੂੰ ਪੇਟ ਪਾੜ ਕੇ, ਬਾਹਰ ਸੀ ਨਾ ਅੰਦਰ।
ਉਹ ਉਥੇ ਨੀ ਸਿਫਾਰਸ਼ ਦਾ ਗੇੜ ਚੱਲਦਾ, ਲੇਖਾ ਗੱਲ ਗੱਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਨਹੀਂ ਮਾਰਿਆ ਤਕੱਬਰੀ ਨੇ ਸੁਲੇਮਾਨ ਸੀ, ਉਹ ਜਾਣੂ ਤੀਨ ਲੋਕ ਦਾ। ਅਰਸ਼ ਤੋਂ ਡਿੱਗਾ ਫਰਸ਼ ਤੇ ਆਣ ਸੀ, ਫਿਰੇ ਭੱਠ ਝੋਕਦਾ।
ਉਹ ਪਰੀਆਂ ਤੇ ਜਿਹਦਾ ਸੀ ਹੁਕਮ ਚੱਲਦਾ, ਪਰੀਆਂ ਤੇ ਜਿਹਦਾ ਸੀ ਹੁਕਮ ਚੱਲਦਾ, ਖਾਕ ਵਿੱਚ ਰਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਓ ਬਾਰਾਂ ਬਾਰਾਂ ਯੋਜਨ ਛਤਰ ਝੁੱਲਦਾ ਸੀ, ਜਿਨ੍ਹਾਂ ਦੇ ਸਿਰ ਜਾਂ ਉਸ ਦਾ ਸਰੀਰ ਜੰਗਲਾਂ 'ਚ ਰੋਲਦਾ, ਖਾਧਾ ਨਹੀਂ ਸੀ ਗਿਰਜਾਂ।
ਉਹ ਹਾਰਿਆ ਨਸੀਬ ਜਦੋਂ ਰਾਜੇ ਨਲ ਦਾ, ਫਿਰੇ ਹੱਥ ਮੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਆਓ ਇੱਕ ਲੱਖ ਪੁੱਤ ਸਵਾ ਲੱਖ ਨਾਤੀਐ, ਇੱਕ ਲੱਖ ਪੁੱਤ ਸਵਾ ਲੱਖ ਨਾਤੀਐ, ਰਿਹਾ ਨਾ ਨਿਸ਼ਾਨ ਸੀ। ਜਗਦਾ ਨਾ ਰੌਣ ਘਰੇ ਦੀਵਾ ਬਾਤੀਐ, ਮੁੱਕਾ ਖਾਨਦਾਨ ਸੀ।
ਉਹ ਕਾਲ ਬਲੀ ਜਿਸ ਨੂੰ ਸੁਨੇਹਾ ਘੱਲਦਾ, ਮੋੜ ਕੇ ਨੀ ਟਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਓ ਚਿੱਤਰ ਗੁਪਤ ਦੇਣਗੇ ਗਵਾਹੀਆਂ ਨੂੰ, ਵੇਖੀ ਠੋਕ ਠੋਕ ਓਏ। ਕਰਦਾ ਜੋ ਲੋਕ ਲੋਕ ਕੇ ਕਮਾਈਆਂ ਨੂੰ, ਹੁੰਦਾ ਸਭ ਨੋਟ ਓਏ।
ਉਹ ਉਥੇ ਲੇਖਾ ਦੇਣਾ ਪੈਂਦਾ ਪਲ ਪਲ ਦਾ, ਹਿਸਾਬ ਗੱਲ ਗੱਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਚਾਵਰ ਛਤਰ ਸਿੰਘਾਸਣ ਦੇ ਮਾਲਕ।